ਜਿਹੜੇ ਸਾਡੇ ਅੱਜ ਬੱਚੇ ਨਸ਼ੇ ਵੱਲ ਚਲੇ ਗਏ ਆ, ਪਤਿਤ ਪੁਣੇ ਵੱਲ ਚਲੇ ਗਏ ਆ, ਮਾੜੇ ਰਸਤਿਆਂ ਤੇ ਤੁਰ ਗਏ ਆ, ਕੁਸੰਗਤ ਕਰੀ ਜਾਂਦੇ ਆ, ਮਾੜਾ ਘਰੇ ਬੋਲਦੇ ਆ। ਹੁਣ ਜਿਹੜੀ ਮਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਜੇ ਉਹ ਮਾਂ ਹੀ ਗੁਰਦੁਆਰੇ ਨਾ ਜਾਵੇਗੀ, ਮਾਂ ਗੁਰੂ ਦੀ ਬਾਣੀ ਨਾ ਪੜ੍ਹੇਗੀ, ਗੁਰੂ ਵੱਲ ਉਹਦਾ ਧਿਆਨ ਨਾ ਹੋਵੇਗਾ, ਮਾਂ ਬਿਊਟੀ ਪਾਰਲਰਾਂ ਤੇ ਜਾ ਰਹੀ ਹੈ, ਮਾਂ ਕਿਤੇ ਹੋਰ ਇੱਧਰ ਉੱਧਰ ਭਟਕਦੀ ਪਈ ਹੈ, ਉਹ ਬੱਚਾ ਵੀ ਫਿਰ ਉਸੇ ਪਾਸੇ ਹੋ ਜਾਏਗਾ। ਸਭ ਤੋਂ ਪਹਿਲਾਂ ਟੀਚਰ ਜੇ ਹੈ ਉਹ ਹੈ ਮਾਂ, ਕਿਉਂਕਿ ਮਾਂ ਕੋਲੇ ਬੱਚਾ ਰਹਿੰਦਾ ਹੈ, ਮਾਂ ਦੇ ਕੋਲੇ ਬੱਚਾ ਰਹਿੰਦਾ ਤੇ ਮਾਂ ਕੋਲੇ ਬੱਚੀ ਰਹਿੰਦੀ ਹੈ। ਬੇਟਾ ਜਾਂ ਬੇਟੀ ਦੋਵੇਂ ਮਾਂ ਦੇ ਕੋਲੇ ਰਹਿੰਦੇ। ਤੇ ਸਭ ਤੋਂ ਵੱਡਾ ਅਧਿਆਪਕ ਟੀਚਰ ਕੌਣ ਹੈ? ਉਸਤਾਦ ਕੇਵਲ ਤੇ ਕੇਵਲ ਮਾਂ। ਮਾਂ ਗੁਰਦੁਆਰੇ ਜਾਵੇਗੀ, ਬੱਚਾ ਗੁਰਦੁਆਰੇ ਜਾਵੇਗਾ। ਮਾਂ ਜਦੋਂ ਬੱਚੇ ਨੂੰ ਤਿਆਰ ਕਰਦੀ ਹੈ, ਉਹਦਾ ਜਿਹੜਾ ਜੂੜਾ ਕਰਦੀ ਹੈ, ਪਟਕਾ ਬੰਨ੍ਹਦੀ ਹੈ, ਉਹਨੂੰ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੀ ਉਹਦੀ ਬੱਚੇ ਦੀ ਕਿੱਟ ਜਾਂ ਬਸਤਾ ਹੁੰਦਾ, ਮਾਂ ਆਪਣੀ ਬੁੱਕਲ ਦੇ ਵਿੱਚ ਆਪਣੇ ਪੱਟ ਤੇ ਰੱਖ ਲੈਂਦੀ ਹੈ, ਚਾਹੇ ਆਪਣੇ ਮੋਢਿਆਂ ਤੇ ਬਾਂਹ ਤੇ ਪਾ ਲੈਂਦੀ ਹੈ। ਫਿਰ ਜਦੋਂ ਉਹਨੂੰ ਤਿਆਰ ਕਰਦੀ ਕਰਦੀ ਉਹਦਾ ਜਿਹੜਾ ਮੁੱਖ ਮੂੰਹ ਹੈ ਬੱਚੇ ਦਾ, ਉਹਨੂੰ ਐਂ ਕਰਕੇ ਦੋਵਾਂ ਹੱਥਾਂ ਦੇ ਨਾਲ ਪਕੜ ਲੈਂਦੀ, ਐਂ ਕਰਕੇ। ਤੁਸੀਂ ਸਾਰੇ ਬੱਚਿਆਂ ਵਾਲੇ, ਦੁੱਧਾਂ ਵਾਲੇ ਹੋ, ਗੁਰੂ ਨੇ ਤੁਹਾਨੂੰ ਬੜੀ ਕਿਰਪਾ ਕੀਤੀ ਹੈ, ਧਿਆਨ ਦੇਣਾ। ਜਦੋਂ ਮਾਂ ਹੁਣ ਉਹ ਤਿਆਰ ਕਰਦੀ ਕਰਦੀ ਉਹਨੂੰ ਗੱਲਾਂ ਬਾਤਾਂ ਵਿੱਚ ਨਾ ਲਾਵੇ, ਉਹਨੂੰ ਪੈਸੇ ਦਾ ਲਾਲਚ ਨਾ ਦੇਵੇ, ਕੋਈ ਉਹਨੂੰ ਧਿਆਨ ਨਾ ਦੇਵੇ ਵੀ ਆਪਾਂ ਇੱਧਰ ਘੁੰਮਣ ਜਾਣਾ ਹੈ, ਜਾਂ ਬੇਟਾ ਆਪਾਂ ਇੱਧਰ ਅੱਜ ਤੁਸੀਂ ਛੇਤੀ ਛੇਤੀ ਆ ਜਿਓ, ਤੁਸੀਂ ਆ ਭੋਜਨ ਪ੍ਰਸ਼ਾਦਾ ਛਕ ਲੈਣਾ, ਤੁਹਾਨੂੰ ਅਸੀਂ ਆਹ ਪਾ ਦਿੱਤਾ, ਲੰਚ ਪਾ ਦਿੱਤਾ, ਇਹ ਤੁਸੀਂ ਉੱਥੇ ਛਕ ਲੈਣਾ, ਖਾ ਲੈਣਾ, ਇਹ ਗੱਲਾਂ ਵੱਲ ਧਿਆਨ ਨਹੀਂ। ਉੱਥੇ ਮਾਂ ਕੇਵਲ ਤੇ ਕੇਵਲ ਉਹਨੂੰ ਮੂਲ ਮੰਤਰ ਦਾ ਪਾਠ ਸਿਖਾ ਦੇ ਵੀ ਬੇਟਾ ਨਾਲ ਨਾਲ ਬੋਲੀ ਚੱਲ। ਦੂਜੇ ਦਿਨ ਫਿਰ ਮਾਂ ਪੰਜ ਪਿਆਰਿਆਂ ਦਾ ਨਾਮ ਸਿਖਾਵੇ, ਤੀਸਰੇ ਦਿਨ ਮਾਂ ਚਾਰ ਸਾਹਿਬਜ਼ਾਦਿਆਂ ਦਾ ਨਾਮ ਸਿਖਾਵੇ, 10ਵੇਂ ਦਿਨ ਯਾਦ ਰੱਖਣਾ ਹੌਲੀ ਹੌਲੀ ਚੱਲਦੇ ਚੱਲਦੇ ਦਸਾਂ ਗੁਰੂ ਸਾਹਿਬਾਨਾਂ ਦਾ ਨਾਮ ਦੱਸੇ। ਫਿਰ ਉਹਨੂੰ ਵਾਹਿਗੁਰੂ ਦੇ ਅੱਗੇ ਪ੍ਰੀਤ ਵਿੱਚ ਲੈ ਕੇ ਜਾਵੇ, ਵਾਹਿਗੁਰੂ ਵਾਹਿਗੁਰੂ ਕਿਵੇਂ ਬੋਲਣਾ, ਕਿਵੇਂ ਕਿਹੜੀ ਗਤੀ ਦੇ ਵਿੱਚ ਵਾਹਿਗੁਰੂ ਬੋਲਣਾ, ਕਿਹੜੀ ਆਵਾਜ਼ ਵਿੱਚ। ਹੌਲੀ ਹੌਲੀ ਫਿਰ ਜਪਜੀ ਸਾਹਿਬ ਦਾ ਪਾਠ ਦੱਸੇ। ਲੈ ਜਦੋਂ 10 ਦਿਨ ਐਵੇਂ ਲਾਵੇਗੀ ਮਾਂ ਸਾਡੀ, ਤੇ ਦੋ ਦਿਨ ਉਹਨੂੰ ਬੱਚੇ ਨੂੰ ਨਾ ਸਮਝਾਵੇ, 11ਵੇਂ ਦਿਨ ਬੱਚਾ ਆ ਵੀ ਕਵੇਗਾ ਵੀ ਮਾਂ ਮੈਨੂੰ ਇੰਨਾ ਕੁਝ ਤੂੰ ਤਿਆਰ ਹੁੰਦੇ ਨੂੰ ਦੱਸਿਆ, ਸਕੂਲ ਭੇਜਣ ਤੋਂ ਪਹਿਲਾਂ ਪਹਿਲਾਂ ਦੱਸਿਆ, ਕਿੰਨੀ ਸਿੱਖਿਆ ਮੈਨੂੰ ਦਿੱਤੀ, ਕਿੰਨਾ ਗਿਆਨ ਕਰਾਇਆ, ਪਰ ਅੱਜ ਤੂੰ ਚੁੱਪ, ਅੱਜ ਮੈਨੂੰ ਦੱਸ ਨਹੀਂ ਰਹੀ। ਇਹਦਾ ਮਤਲਬ ਇਹ ਹੈ ਵੀ ਬੱਚੇ ਗਲਤ ਨਹੀਂ, ਸਾਡੇ ਮਾਂ ਪਿਓ ਨੂੰ ਇਹ ਚੀਜ਼ ਸਮਝਣੀ ਪੈਣੀ ਹੈ। ਮਾਂ ਪਿਓ ਨੂੰ ਡਿਸਿਪਲਿਨ ਵਿੱਚ ਰਹਿ ਕੇ ਮਾਂ ਪਿਓ ਨੂੰ ਇਹਨਾਂ ਗੱਲਾਂ ਦਾ ਵਿਸ਼ੇਸ਼ ਖਾਸ ਤੌਰ 'ਤੇ ਧਿਆਨ ਦੇਣਾ ਪੈਣਾ ਹੈ। ਇਹ ਧਿਆਨ ਯੋਗ ਦੇਣ ਵਾਲੀਆਂ ਗੱਲਾਂ ਹੈ। ਨੰਬਰ 1, ਇਹ 4-5 ਗੱਲਾਂ ਹੈ। ਜਦੋਂ ਵੀ ਬੱਚੇ ਨੂੰ ਸਵੇਰੇ ਉਠਾਉਣਾ, ਮਾਂ ਆਪਣੇ ਨਾਲ ਉਠਾ ਲਵੇ, ਉਹਨੂੰ ਕਵੇ ਪਿਆਰ ਨਾਲ ਬੇਟਾ ਉੱਠ, ਉਹਨੂੰ ਇਸ਼ਨਾਨ ਪਾਣੀ ਕਰਾਵੇ, ਫਿਰ ਉਹਨੂੰ ਚਾਹ ਪਾਣੀ ਦਾ ਪ੍ਰਬੰਧ ਕਰਕੇ ਦੇਵੇ, ਪਿਲਾਵੇ ਕੋਲ ਬੈਠ ਕੇ, ਫਿਰ ਉਹਦੇ ਕੋਲੇ ਬੈਠ ਕੇ ਆਪ ਮੂਲ ਮੰਤਰ ਦੀ ਮਾਲਾ ਫੇਰੇ, ਚਾਹੇ ਮੂਲ ਮੰਤਰ ਜਪੇ, ਚਾਹੇ ਜਪਜੀ ਸਾਹਿਬ ਦਾ ਪਾਠ ਕਰੇ, ਚਾਹੇ ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ।
ਜਦੋਂ ਮਾਂ ਨਾਲ ਬੱਚਾ ਉੱਠੇਗਾ, ਤੁਹਾਨੂੰ ਪਤਾ ਵੀ ਜਦੋਂ ਵੀ ਬੱਚਾ ਪਿਆਰ ਕਰਦਾ ਉਦੋਂ ਮਾਂ ਨੂੰ ਕਰਦਾ ਹੈ। ਘਰ ਕਿੱਥੋਂ ਟੁੱਟਦੇ ਆ? ਘਰ ਸਾਡੇ ਬੱਚਿਆਂ ਤੋਂ ਟੁੱਟਦੇ ਆ। ਘਰ ਕਿੱਥੋਂ ਟੁੱਟਦੇ ਆ? ਸਾਡੇ ਘਰ ਵਾਲੇ ਤੋਂ ਟੁੱਟਦੇ ਆ। ਉਹ ਸ਼ਰਾਬ ਵਾਲੇ ਪਾਸੇ ਚਲਾ ਗਿਆ। ਜੇ ਹੁਣ ਪਿਓ ਹੀ ਘਰ ਵਿੱਚ ਨਹੀਂ ਰਹਿੰਦਾ, ਰੋਟੀ ਪਾਣੀ ਖਾਂਦਾ ਤੇ ਬਾਹਰ ਨੂੰ ਜਾਂਦਾ, ਦਾਦਾ ਰੋਟੀ ਪਾਣੀ ਖਾਂਦਾ ਤੇ ਬਾਹਰ ਨੂੰ ਤਾਸ਼ ਕੁੱਟਣ ਜਾਂਦਾ, ਖੁੰਡਾਂ ਤੇ ਬੈਠਾ ਹੁੰਦਾ, ਫਿਰ ਘਰ ਸਵਰਗ ਨਹੀਂ। ਐਡੇ ਵੱਡੇ ਘਰ ਦੇ ਵਿੱਚ ਸਵਰਗ ਹੈ ਨਹੀਂ। ਉਹ ਐਡਾ ਵੱਡਾ ਘਰ, ਐਡਾ ਸੋਹਣਾ ਮਾਹੌਲ ਇੱਕ ਨਰਕ ਬਣ ਗਿਆ। ਨਹੀਂ ਨਹੀਂ, ਸਾਨੂੰ ਇਹਨਾਂ ਗੱਲਾਂ ਦਾ ਧਿਆਨ ਦੇਣਾ ਪੈਣਾ। ਅੰਮ੍ਰਿਤ ਵੇਲੇ ਉੱਠੋ, ਆਪਣੇ ਬੱਚਿਆਂ ਨੂੰ ਹੌਲੀ ਹੌਲੀ ਨਾਲ ਉਠਾ ਲਓ, ਪਿਆਰ ਕਰੋ ਉਹਨਾਂ ਨੂੰ, ਪਿਆਰ ਦੇ ਨਾਲ ਉਹਨਾਂ ਨੂੰ ਸਮਝਾਓ। ਦੂਸਰਾ, ਉਹਦੇ ਕੋਲੇ ਬਾਣੀ ਵੀ ਪੜ੍ਹੋ, ਉਹਦੇ ਕੋਲੇ ਸਿਮਰਨ ਵੀ ਕਰੋ। ਤੀਸਰਾ, ਬੱਚੇ ਦੇ ਕੋਲੇ ਕੋਈ ਇਹੋ ਜਿਹੀ ਗੱਲ ਨਾ ਕਰੋ, ਬੇਟਾ ਤੂੰ ਇਹਦੇ ਤੋਂ ਅੱਗੇ ਲੰਘ ਜਾ, ਇਹ ਤੇਰੇ ਤੋਂ ਅੱਗੇ ਲੰਘ ਗਿਆ, ਆਪਣਾ ਗਵਾਂਢੀ, ਤੇਰੇ ਤਾਏ ਦਾ, ਚਾਚੇ ਦਾ। ਨਹੀਂ, ਇਹੋ ਜਿਹਾ ਪ੍ਰੈਸ਼ਰ ਨਹੀਂ ਪੈਣਾ ਚਾਹੀਦਾ। ਬੱਚੇ ਦੇ ਦਿਮਾਗ ਤੇ ਬੋਝ ਨਾ ਪਾਓ। ਬੱਚੇ ਨੂੰ ਇਹ ਕਹੋ, ਬੇਟਾ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਗੁਰਦੁਆਰੇ ਚੱਲ, ਗੁਰਦੁਆਰੇ ਜਾ ਕੇ ਬਾਣੀ ਸੁਣ ਕੇ ਆ ਜਾਂ ਮੱਥਾ ਟੇਕ ਕੇ ਆ ਤੇ ਅਰਦਾਸ ਕਰੀ, ਮਹਾਰਾਜ ਮੇਰਾ ਭਲਾ ਕਰੀ, ਮੇਰਾ ਤਨ ਮਨ ਜਿਹੜਾ ਧਨ ਹੈ ਇਹ ਸਫਲ ਹੋ ਜਾਵੇ, ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਤੇ ਮੈਨੂੰ ਚਰਨਾਂ ਦੇ ਵਿੱਚ ਹੀ ਬਿਠਾ ਕੇ ਸਾਰਾ ਕੁਝ ਸਿਖਾ, ਮੈਂ ਹਰ ਇੱਕ ਪੱਖ ਤੋਂ ਪੂਰਾ ਹੋ ਜਾਵਾਂ। ਗੁਰੂ ਦੇ ਕੋਲੇ ਅਰਦਾਸ ਕਰੇ। ਫਿਰ ਜੇ ਕਿਤੇ ਗੁਰਮਤਿ ਸਮਾਗਮ ਹੁੰਦੇ ਆ, ਮਾਂ ਉੱਥੇ ਲੈ ਕੇ ਜਾਵੇ। ਆਪਾਂ ਕੀ ਕਰਦੇ ਆ? ਜੇ ਗੁਰਦੁਆਰੇ ਜਾਣਾ ਕੋਈ ਨਹੀਂ, ਅੰਮ੍ਰਿਤ ਵੇਲੇ ਆਪ ਨਹੀਂ ਸੰਦਿਆਂ ਉੱਠਣਾ, ਸਵਖਤੇ ਨਹੀਂ ਉੱਠਣਾਗਾ, ਕਿੰਨੀ ਲੇਟ ਆਪਾਂ ਉੱਠਦੇ, ਕਿੰਨੀ ਲੇਟ ਆਪਾਂ ਸੌਂਦੇ ਆ। ਇਹ ਬਿਮਾਰੀਆਂ ਦਾ ਕਾਰਨ ਵੀ, ਦੁੱਖਾਂ ਦਾ ਕਾਰਨ ਵੀ ਇਹ ਹੋਇਆ ਪਿਆ, ਖਾਣਾ ਪਾਣੀ ਸਾਡਾ ਕੋਈ ਸਹੀ ਨਹੀਂ। ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਉੱਠੋ, ਆਪ ਉੱਠ ਕੇ ਇਸ਼ਨਾਨ ਕਰੋ, ਬਾਣੀ ਪੜ੍ਹੋ, ਬੱਚੇ ਨੂੰ ਨਾਲ ਪੜ੍ਹਾਓ। ਉਹਦੇ ਤੇ ਬੋਝ ਮਾੜੀਆਂ ਗੱਲਾਂ ਦਾ, ਮਾੜੇ ਜਿਹੜੇ ਸਿਧਾਂਤ ਉਹਨੂੰ ਸਮਝਾਓ ਨਾ। ਜੇ ਬਾਪੂ ਨਸ਼ਾ ਪੱਤਾ ਕਰਦਾ, ਬਾਪੂ ਘਰ ਦੇ ਵਿੱਚੋਂ ਨਸ਼ਾ ਪੱਤਾ ਨਾ ਕਰੇ, ਉਹ ਉਹਨੂੰ ਬਾਹਰ ਕੱਢੇ। ਅੱਜ ਬਾਪੂ ਤੰਬਾਕੂ ਲਾ ਰਿਹਾ, ਅੱਜ ਬਾਪੂ ਸ਼ਰਾਬ ਪੀ ਰਿਹਾ, ਅੱਜ ਬਾਪੂ ਮਾੜੀ ਕੁਸੰਗਤ ਕਰਦਾ, ਬੱਚੇ ਤੇ ਪ੍ਰਭਾਵ ਪੈ ਜਾਣਾ। ਜੇ ਦੋ ਬੱਚੇ ਆ, ਇੱਕ ਸਹੀ ਹੋ ਜਾਏਗਾ, ਦੂਜਾ ਮਾੜੇ ਪਾਸੇ ਚੱਲ ਪਏਗਾ। ਇਹ ਸਾਨੂੰ ਚੀਜ਼ਾਂ ਤੋਂ ਸਿੱਖਣਾ ਪੈਣਾ, ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪੈਣਾ ਭਾਈ। ਪਰ ਉਹ ਵੀ ਪਰਿਵਾਰ ਹੈ, ਗੁਰਸਿੱਖ ਹੈ, ਜਿਹੜੇ ਗੁਰਦੁਆਰੇ ਵੀ ਜਾਂਦੇ ਆ, ਬਾਣੀ ਵੀ ਪੜ੍ਹਦੇ ਆ, ਬੱਚੇ ਦੇ ਨਾਲ ਪਿਆਰ ਵੀ ਕਰਦੇ ਆ। ਇਹ ਨਹੀਂ ਮੈਂ ਕਹਿੰਦਾ ਵੀ ਗੱਲਾਂ ਬਾਤਾਂ ਨਾ ਕਰੋ, ਗੱਲਾਂ ਬਾਤਾਂ ਕਰਨੀਆਂ ਜ਼ਰੂਰੀ ਹੈ, ਪਰ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ, ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ ਹੈ। ਆਪਾਂ ਸਮੇਂ ਤੋਂ ਉਲਟ ਹੋ ਜਾਂਦੇ ਹਾਂ, ਸਮੇਂ ਦੀ ਆਪਾਂ ਸੰਭਾਲ ਨਹੀਂ ਕਰਦੇ। ਜੇ ਸਮੇਂ ਦੀ ਸੰਭਾਲ ਨਾ ਕਰਾਂਗੇ, ਮੁੜ ਕੇ ਸਾਡੀ ਸੰਭਾਲ ਕੋਈ ਨਹੀਂ ਹੋਣੀ। ਮਨ ਦੀ ਸੰਭਾਲ ਕਿੱਥੇ ਹੋਣੀ, ਸੁਰਤ ਦੀ ਸੰਭਾਲ ਕਿੱਥੇ ਹੋਣੀ ਹੈ, ਆਤਮਾ ਦੀ ਸੰਭਾਲ ਕੌਣ ਕਰੇਗਾ? ਮੇਰਾ ਤੁਹਾਡਾ ਜਿਹੜਾ ਜੀਵਨ ਹੈ ਉਹਦੀ ਸੰਭਾਲ ਕੌਣ ਕਰੇਗਾ? ਇਹ ਰਸਤੇ ਸਾਫ਼ ਹੋ ਜਾਣੇ ਹੈ। ਇਹਨਾਂ ਗੱਲਾਂ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ।